ਦਾਂਦਰਾ ਰੋਡ ਲੁਧਿਆਣਾ ਵਿਖੇ ਰੁਸਤਮੇ ਹਿੰਦ ਐਸਪੀ ਕੇਹਰ ਸਿੰਘ ਅਕੈਡਮੀ ਦੇ ਵਿੱਚ ਬਾਬੂ ਅਲਬੇਲ ਸਿੰਘ ਜੀ ਦੀ ਯਾਦ ਵਿੱਚ ਕੁਸ਼ਤੀ ਦਾ ਆਯੋਜਨ ਕਰਵਾਇਆ ਗਿਆ। ਇਸ ਦੌਰਾਨ ਬੱਚਿਆਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਇਸ ਦੌਰਾਨ ਐਸਐਚਓ ਟ੍ਰੈਫਿਕ ਜਗਜੀਤ ਸਿੰਘ ਜਲਾਲਾ ਅਤੇ ਹਰੀ ਸਿੰਘ ਨਲਵਾ ਕਲਚਰਲ ਵੈਲਫੇਅਰ ਸੁਸਾਇਟੀ ਦੇ ਮੁਖੀ ਲਖਵੀਰ ਸਿੰਘ ਵੀ ਮੌਜੂਦ ਰਹੇ। ਇਸ ਦੌਰਾਨ ਲਖਵੀਰ ਸਿੰਘ ਨੇ ਕਿਹਾ ਕਿ ਬੱਚਿਆਂ ਨੂੰ ਖੇਡ ਪ੍ਰਤੀ ਉਤਸ਼ਾਹ ਕਰਨ ਲਈ ਇਹ ਕੁਸ਼ਤੀ ਦਾ ਮੁਕਾਬਲਾ ਕਰਵਾਇਆ ਗਿਆ।
ਅੱਜ ਜੀ ਅਸੀਂ ਗਦਰੀ ਬਾਬਾ ਮਾਲ ਸਿੰਘ ਜੀ ਦੇ ਸੁਪੁੱਤਰ ਬਾਪੂ ਅਲਬੇਲ ਸਿੰਘ ਜੀ ਦੀ ਯਾਦ ਵਿੱਚ ਅੱਜ ਦਾ ਇਹ ਸਮਾਗਮ ਜੂਨੀਅਰ ਰੈਸਲਿੰਗ ਮੁਕਾਬਲੇ ਹੋਏ ਨੇ। ਜਿੱਥੇ ਰੈਸਲਿੰਗ ਮੁਕਾਬਲੇ ਹੋਏ ਨੇ, ਉੱਥੇ ਨਾਲ ਅਸੀਂ ਅ, ਕੁਝ ਇੱਕੀ ਦੇ ਕਰੀਬ ਬੀਬੀਆਂ ਨੂੰ ਰਾਸ਼ਨ ਵੀ ਵੰਡਿਆ ਵਾ। ਤੇ ਸਾਡੇ ਕੋਲ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਰੁਸਤਮ ਹਿੰਦ ਐਸਪੀ ਕੇਹਰ ਸਿੰਘ ਜੀ, ਸਾਡੇ ਜਨਰਲ ਸਕੱਤਰ ਐਸਐਚਓ ਟ੍ਰੈਫਿਕ ਜਗਜੀਤ ਜੱਲਾ ਜੀ, ਸਾਡੇ ਰੀਡਰ ਸਾਹਿਬ ਬਲਰਾਜ ਬੁੱਟਰ ਜੀ, ਸਾਡੇ ਪ੍ਰਚਾਰ ਸਕੱਤਰ ਰਣਜੀਤ ਲੋਟੇ ਜੀ, ਗੁਰਿੰਦਰ ਰੂਬੀ ਜੀ, ਹੋਰ ਵੀ ਕਾਫੀ ਸ਼ਖਸੀਅਤਾਂ ਸਾਡੇ ਕੋਲ ਅੱਜ ਪਹੁੰਚੀਆਂ ਵਾ। ਤਕਰੀਬਨ ਇਸ ਅ, ਟੂਰਨਾਮੈਂਟ ਦੇ ਵਿੱਚ ਪੱਚੀ ਤੋਂ ਕਰੀਬ ਪਾਰਟੀਸਪੇਟ ਕੀਤਾ ਭਲਵਾਨਾਂ ਨੇ। ਤੇ ਅਸੀਂ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਛੋਟੇ ਵੀਰ ਕਾਕਾ ਆਸਟ੍ਰੇਲੀਆ ਜੀ ਦਾ, ਜਿਹੜੇ ਕਿ ਸਾਡੇ ਛੋਟੇ ਵੀਰ ਨੇ, ਸਾਨੂੰ ਹਰ ਟਾਈਮ ਹੈਲਪ ਕਰਦੇ ਰਹਿੰਦੇ ਨੇ। ਤੇ ਬਾਕੀ ਅਸੀਂ ਜਰਨੈਲ ਹਰੀ ਸਿੰਘ ਨਲੂਆ ਸੁਸਾਇਟੀ ਵੱਲੋਂ, ਤੁਹਾਨੂੰ ਪਤਾ ਹੀ ਹੈ, ਇਸ ਤਰ੍ਹਾਂ ਦੇ ਅਸੀਂ ਉਪਰਾਲੇ ਕਰਦੇ ਰਹਾਂਗੇ, ਅੱਗੇ ਤੋਂ ਵੀ ਕਰਾਂਗੇ।
ਮੁਕਾਬਲੇ ਕਰਾਏ ਗਏ ਨੇ। ਇੱਥੇ ਐਸਪੀ ਕੇਹਰ ਸਿੰਘ ਤੇ ਪ੍ਰਭਜੋਤ ਦਾ ਸਨਮਾਨ ਕੀਤਾ ਗਿਆ। ਇਹ ਬੜਾ ਵਧੀਆ, ਸਾਡੇ ਜਰਨੈਲ ਹਰੀ ਸਿੰਘ ਨਲੂਆ ਕਲਚਰ ਐਂਡ ਵੈਲਫੇਅਰ ਸੁਸਾਇਟੀ ਇਦਾਂ ਦੇ ਪ੍ਰੋਗਰਾਮ ਕਰਾਉਂਦੀ ਰਹਿੰਦੀ ਆ। ਤੇ ਮੈਂ ਹੋਰ ਸ਼ਹਿਰ ਵਾਸੀਆਂ ਨੂੰ ਵੀ ਕਹੂੰਗਾ, ਸਾਰੀਆਂ ਐਨਜੀਓ, ਸਾਰੀਆਂ ਸੁਸਾਇਟੀਆਂ ਇਦਾਂ ਦੇ ਪ੍ਰੋਗਰਾਮ ਕਰਾਉਣ ਤਾਂ ਜੋ ਬੱਚਿਆਂ ਨੂੰ ਅੱਗੇ ਤੋਂ ਉਤਸ਼ਾਹ ਮਿਲ ਸਕੇ। ਧੰਨਵਾਦ।
ਲੁਧਿਆਣਾ ਤੋਂ bureau report, S M Z News.